ਇਹਨਾਂ ਮਾਪਿਆਂ ਦੀ ਅੱਖਾਂ ਦੇ ਵਿੱਚ ਖੁਸ਼ੀਆਂ ਦੇ ਹੰਝੂ ਨੇ। ਖੁਸ਼ੀਆਂ ਦੇ ਹੰਝੂ ਅੱਖਾਂ 'ਚ ਹੋਣ ਵੀ ਕਿਉਂ ਨਾ, ਪੁੱਤ ਨੇ ਆਪਣੇ ਘਰਦਿਆਂ ਦਾ, ਜ਼ਿਲ੍ਹੇ ਦਾ, ਪੂਰੇ ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ। ਇਹਨਾਂ ਦਾ ਪੁੱਤ America ਦੀ ਸਭ ਤੋਂ ਮਹਿੰਗੀ ਏਅਰਲਾਈਨਸ ਦੇ ਵਿੱਚ ਨੌਕਰੀ ਕਰ ਰਿਹਾ ਹੈ। ਕਿਹਾ ਜਾਂਦਾ ਹੈ ਕਿ ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ 'ਚ ਚਲੇ ਜਾਣ, ਆਪਣੀ ਮਿਹਨਤ ਅਤੇ ਜਜ਼ਬੇ ਦੇ ਨਾਲ ਉੱਥੇ ਕਾਮਯਾਬ ਹੋ ਹੀ ਜਾਂਦੇ ਨੇ ਅਤੇ ਅਜਿਹਾ ਹੀ ਕੁਝ America 'ਚ ਕਰ ਵਿਖਾਇਆ ਹੈ ਪਠਾਨਕੋਟ ਦੇ ਨੌਜਵਾਨ ਨੇ, ਜੋ ਆਪਣੇ ਘਰੋਂ ਸੁਪਨਿਆਂ ਦੀ ਪੰਡ ਲੈ ਕੇ America ਗਿਆ ਅਤੇ ਉੱਥੇ ਜਾ ਕੇ ਪਤਾ ਲੱਗਿਆ ਕਿ ਬਾਹਰੀ ਮੁਲਕਾਂ ਦੀ ਜ਼ਿੰਦਗੀ ਜਿੰਨੀ ਸੁਖਾਲੀ ਪੰਜਾਬ 'ਚ ਬੈਠ ਕੇ ਲੱਗਦੀ ਹੈ, ਉਨੀ ਸੁਖਾਲੀ ਹੁੰਦੀ ਨਹੀਂ ਹੈ। ਪਰ ਇਸ ਨੌਜਵਾਨ ਨੇ ਹਿੰਮਤ ਨਹੀਂ ਹਾਰੀ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਜੀ ਜਾਨ ਦੇ ਨਾਲ ਲੱਗ ਗਿਆ, ਜਿਸ ਦੇ ਲਈ ਉਸ ਨੂੰ ਕਈ ਔਂਕੜਾਂ ਆਈਆਂ, ਉਹਨਾਂ ਔਂਕੜਾਂ ਦਾ ਸਾਹਮਣਾ ਵੀ ਕਰਨਾ ਪਿਆ, ਪਰ ਇਸ ਨੌਜਵਾਨ ਨੇ ਹਾਰ ਨਾ ਮੰਨੀ। ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਇਸ ਨੌਜਵਾਨ ਨੇ ਦਿਨ ਰਾਤ ਮਿਹਨਤ ਕੀਤੀ, ਟਰੱਕ ਵੀ ਚਲਾਏ ਅਤੇ ਉਸੇ ਮਿਹਨਤ ਦੇ ਸਦਕਾ ਅੱਜ ਇਹ ਨੌਜਵਾਨ ਦੁਨੀਆ ਦੀ ਸਭ ਤੋਂ ਬਿਹਤਰੀਨ ਏਅਰਲਾਈਨ 'ਚ ਗਿਣੀ ਜਾਣ ਵਾਲੀ ਏਅਰਲਾਈਨ ਯੂਨਾਈਟਿਡ ਏਅਰਲਾਈਨਸ 'ਚ ਪਾਇਲਟ ਵਜੋਂ ਆਪਣੀਆਂ ਸੇਵਾਵਾਂ ਦੇਣ ਜਾ ਰਿਹਾ ਹੈ, ਜਿਸ ਤੇ ਪਰਿਵਾਰ ਨੂੰ ਮਾਣ ਹੈ।
Uh, currently working in a United Airline as a first officer, uh, one of the top three airlines in United States, even in the whole world. ਮੈਂ ਆਪਣੀ ਪਲੱਸ ਟੂ ਤੋਂ whole schooling, like first grade to plus two, K V one Pathankot ਤੋਂ ਕੀਤੀ ਹੈ। ਉਸ ਤੋਂ ਬਾਅਦ ਮੈਂ ਯੂ ਐਸ ਗਿਆ, ਸਪੈਸ਼ਲੀ ਇਸੇ ਪਾਇਲਟ ਕੋਰਸ ਵਿੱਚ। ਅ, ਸ਼ੁਰੂ ਤੋਂ ਇੰਟਰਸਟਿਡ ਸੀ because ਕਿ ਡੈਡ ਆਲਰੇਡੀ ਏਅਰ ਫੋਰਸ ਵਿੱਚ ਨੌਕਰੀ ਕੀਤੀ, so grew up around the airplanes. ਜਦੋਂ ਮੈਂ ਵਾਪਸ ਆਇਆ ਤਾਂ ਅ, ਕਰਕੇ ਈਜ਼ੀ ਟਰੈਕ ਨਹੀਂ ਸੀ, ਕਾਫੀ ਸਟਰਗਲ ਕੀਤੀ, ਅ, ਬੜੇ ਅਪ ਐਂਡ ਡਾਊਨਸ ਆਏ, ਏਵੀਏਸ਼ਨ we up and down ਕਾਫੀ ਰਹੇ ਨੇ। ਅ, ਕਿਸੇ ਟਾਈਮ ਤੇ ਏਵੀਏਸ਼ਨ ਇੰਡਸਟਰੀ ਠੱਪ ਹੋ ਗਈ ਸੀ ਤਾਂ ਸਾਰਾ ਕਿ- ਕਾਫੀ ਦੇਰ ਤੋਂ ਮੈਂ ਆਊਟ ਆਫ ਫਲਾਈਂਗ ਵੀ ਰਿਹਾ। ਫਿਰ ਆਪਣਾ ਬਿਜ਼ਨਸ ਸਟੈਬਲਿਸ਼ ਕੀਤਾ ਉੱਥੇ। ਉਸ ਤੋਂ ਬਾਅਦ ਹੌਲੀ ਹੌਲੀ ਪੈਸੇ ਜੋੜੇ, ਦੁਬਾਰਾ ਏਵੀਏਸ਼ਨ ਚ ਆਇਆ and after two thousand seventeen continue working as a airline pilot. ਪਹਿਲਾਂ ਮੈਂ ਕੁਝ ਰੀਜਨਲ ਏਅਰਲਾਈਨਸ, ਅਮਰੀਕਨ ਈਗਲ ਵਿੱਚ ਵਰਕ ਕੀਤਾ ਈਅਰ ਐਂਡ ਹਾਫ। ਉਸ ਤੋਂ ਬਾਅਦ ਇੱਕ ਰੀਜਨਲ ਏਅਰਲਾਈਨ ਆ ਸਪਿਰਿਟ ਏਅਰਲਾਈਨ, ਉਹਦੇ ਵਿੱਚ ਦੋ ਸਾਲ ਕੰਮ ਕੀਤਾ ਐਂਡ ਫਾਈਨਲੀ ਹੁਣ ਯੂਨਾਈਟਿਡ ਏਅਰਲਾਈਨ ਵਿੱਚ as a first officer on Boeing seven eight seven ਤੇ ਮੈਂ ਕੰਮ ਕਰ ਰਿਹਾ।
ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਪ੍ਰਾਊਡ ਫੀਲ ਹੋ ਰਿਹਾ। ਆਬਵੀਅਸਲੀ ਆਪਣਾ ਆਪਣੇ ਲੋਕਾਂ ਚੋਂ ਉੱਠ ਕੇ ਗਿਆ ਇੱਥੋਂ, ਇੱਕ ਨਾਰਮਲ ਘਰ 'ਚ ਜ਼ਿਆਦਾ ਸਪੋਰਟ ਨਹੀਂ ਸੀ, ਨਾਰਮਲ ਪਰਿਵਾਰ ਚੋਂ ਆਇਆ ਤੇ ਆਪਣੀ ਕਮਿਊਨਿਟੀ ਦਾ ਨਾਮ ਅੱਗੇ ਆਏ। ਔਰ ਚਾਹੁੰਦਾ ਕਿ ਹੋਰ ਵੀ ਆਪਣੀ ਕਮਿਊਨਿਟੀ ਚੋਂ ਅੱਗੇ ਆਉਣ। ਆਪਣੇ ਬਹੁਤ ਕਾਫੀ ਲੋਕ ਹੈਗੇ ਨੇ ਜੋ ਅੱਗੇ ਬਹੁਤ ਮੱਲਾਂ ਮਾਰੀਆਂ, ਪਰ ਇਸ ਐਵੀਏਸ਼ਨ ਇੰਡਸਟਰੀ ਵਿੱਚ ਬਹੁਤ ਘੱਟ ਨੇ ਜੋ ਬਾਹਰ ਮਿਲਦੇ ਨੇ। So I would like to inspire more people to come out and just explore this aviation uh, opportunities.
ਤੁਹਾਡੀ ਏਅਰਲਾਈਨ ਦੇ ਵਿੱਚ ਕਿੰਨੇ ਸਿੱਖ ਚਿਹਰੇ ਹੋਰ ਨੇ?
I think ਜਿੱਥੇ ਤੱਕ ਮੈਂ ਜਾਣਦਾ, ਸਿਰਫ I think ਮੈਂ ਆਮ ਦਾ ਓਨਲੀ ਵਨ ਜਿਹੜੇ ਆਪਣੀ ਸਿੱਖ ਕਮਿਊਨਿਟੀ ਵਿੱਚੋਂ ਆ ਤੇ ਆਪਣੇ ਪਠਾਨਕੋਟ ਤੋਂ, ਈਵਨ ਪੰਜਾਬ ਤੋਂ ਆ। ਤੇ ਮੈਂ ਆਸ਼ਾ ਕਰਦਾ ਕਿ ਹੋਰ ਵੀ ਆਪਣੇ ਨੌਜਵਾਨ ਅੱਗੇ ਆਉਣਗੇ ਤੇ ਇਹਨੂੰ ਜੁਆਇਨ ਕਰਨਗੇ। ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਹੈਲਪ ਚਾਹੀਦੀ ਹੈ ਤੇ ਪਲੀਜ਼ ਝਿਜਕੋ ਨਾ, ਐਨੀ ਟਾਈਮ ਮੈਨੂੰ ਕੰਟੈਕਟ ਕਰ ਸਕਦੇ ਨੇ।
ਮੈਂ ਸਤਨਾਮ ਸਿੰਘ ਬਾਜਵਾ, ਮੈਂ ਏਅਰ ਫੋਰਸ ਤੋਂ ਪਹਿਲਾਂ ਰਿਟਾਇਰਡ ਹਾਂ। ਹੁਣ ਮੈਂ ਐਸ ਡੀ ਓ ਹਾਂ ਇਰੀਗੇਸ਼ਨ ਡਿਪਾਰਟਮੈਂਟ ਵਿੱਚ। ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਦੇਖੋ, ਇਹ ਮੇਰੇ ਖੁਸ਼ੀ ਦੇ ਆਂਸੂ ਨੇ ਵੀ ਬੇਟੇ ਨੇ ਬਹੁਤ ਵੱਡਾ ਮੁਕਾਮ ਹਾਸਲ ਕੀਤਾ। ਯੂ ਐਸ ਏ ਦੇ ਵਿੱਚ ਵਰਲਡ ਦੀ ਲਾਰਜੈਸਟ ਏਅਰਲਾਈਨ ਦੇ ਵਿੱਚ ਅਜੇ ਪਾਇਲਟ ਹੈ ਤੇ ਇਹਨੇ ਪੰਜਾਬ ਦਾ ਨਾਮ ਵੀ ਉੱਚਾ ਕੀਤਾ ਹੈ, ਪਠਾਨਕੋਟ ਦਾ ਵੀ ਉੱਚਾ ਤੇ ਪੂਰੇ ਭਾਰਤ ਦਾ ਨਾਮ ਉੱਚਾ ਕੀਤਾ ਹੈ। ਇਹ ਅ- ਅ- ਬਾਹਰਲੇ ਕੰਟਰੀ ਦੇ ਵਿੱਚ ਉਹਨਾਂ ਲੋਕਾਂ ਦੇ ਨਾਲ ਕੰਪੀਟ ਕਰਕੇ ਇਸ ਮੁਕਾਮ ਤੇ ਪਹੁੰਚਿਆ ਤੇ ਮੈਂ ਬਹੁਤ ਹੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ।
ਮੇਰਾ ਬੇਟਾ ਬਲਜਿੰਦਰਪ੍ਰੀਤ ਸਿੰਘ ਦਾ ਵਿਛੋੜਾ ਬਹੁਤ ਸੀ ਆਪਣੇ ਪੁੱਤਰ ਨੂੰ। ਬਹੁਤ ਛੋਟੀ ਏਜ ਚਲਾ ਗਿਆ। ਮੈਂ ਮੈਂ ਹੁਣ ਦੂਰ ਨਹੀਂ ਰਹਿ ਸਕਦੀ। ਇਹਨੇ ਜੋ ਕੁਛ ਸਟੱਡੀ ਕਰਕੇ ਉੱਥੇ ਇੱਕ ਮੁਕਾਮ ਹਾਸਲ ਕੀਤਾ ਨਾ, ਮੈਂ ਵਾਹਿਗੁਰੂ ਦਾ ਦੇਣ ਦੇ ਬਹੁਤ ਸਭ ਕੁਝ ਦਿੱਤਾ, ਪਰ ਮੇਰੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ, ਕਿਉਂਕਿ ਬਹੁਤ ਛੋਟਾ ਸਤਾਰਾਂ ਸਾਲ ਦੀ ਏਜ ਵਿੱਚ ਹੀ ਚਲ ਗਿਆ ਸੀਗਾ ਬਾਹਰ। ਉਸ ਤੋਂ ਬਾਅਦ ਹੁਣ ਹੀ ਆਪਾਂ ਥੋੜ੍ਹੇ ਦੇਰ ਇਕੱਠੇ ਰਹੇ। ਇੱਕ ਮਾਂ ਵਾਸਤੇ ਵਿਛੋੜਾ ਝੱਲਣਾ ਬੜਾ ਔਖਾ।
ਇੰਨਾ ਹੀ ਨਹੀਂ, ਇਸ ਨੌਜਵਾਨ ਨੇ ਅਮਰੀਕਾ 'ਚ ਜਿੱਥੇ ਆਪਣੇ ਆਪ ਨੂੰ ਸਾਬਤ ਕੀਤਾ ਹੈ, ਉੱਥੇ ਛੋਟੇ ਭਾਈ ਨੂੰ ਵੀ ਟਰਾਂਸਪੋਰਟ ਦਾ ਕੰਮ ਖੋਲ੍ਹ ਕੇ ਦਿੱਤਾ ਹੈ। ਜਿਸ ਸੰਬੰਧੀ ਜਦ ਪਰਿਵਾਰ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਨੌਜਵਾਨ ਦੇ ਮਾਤਾ ਪਿਤਾ ਗੱਲ ਕਰਦੇ ਹੋਏ ਭਾਵੁਕ ਹੋ ਗਏ ਅਤੇ ਅੱਖਾਂ ਵੀ ਭਿੱਜ ਗਈਆਂ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਪੁੱਤ ਤੇ ਪੂਰਾ ਮਾਣ ਹੈ। ਦੂਜੇ ਪਾਸੇ ਦੁਨੀਆ 'ਚ ਜਦ ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ ਵਾਲੇ ਇਸ ਨੌਜਵਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਜਦੋਂ ਘਰੋਂ ਗਿਆ ਸੀ ਤਾਂ ਬਹੁਤ ਸਾਰੇ ਸੁਪਨੇ ਨਾਲ ਲੈ ਕੇ ਗਿਆ ਸੀ। ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਉਸ ਨੂੰ ਸੰਘਰਸ਼ ਬਹੁਤ ਕਰਨਾ ਪਿਆ। ਉਸਨੇ ਕਿਹਾ ਕਿ ਉਸਦੇ ਪਿਤਾ ਭਾਰਤੀ ਏਅਰ ਫੋਰਸ 'ਚ ਪਾਇਲਟ ਸਨ ਤਾਂ ਉਸਦਾ ਵੀ ਸੁਪਨਾ ਸੀ ਕਿ ਉਹ ਪਾਇਲਟ ਬਣੇ, ਜਿਸ ਦੇ ਚਲਦਿਆਂ ਉਹ ਅਮਰੀਕਾ ਗਿਆ ਅਤੇ ਉੱਥੇ ਇਸ ਸੰਬੰਧੀ ਕੋਰਸ ਕਰਨ ਦਾ ਸੋਚਿਆ, ਪਰ ਪੜ੍ਹਾਈ ਬਹੁਤ ਮਹਿੰਗੀ ਸੀ, ਜਿਸ ਕਰਕੇ ਉਸਨੇ ਅਮਰੀਕਾ ਵਿਖੇ ਆਪਣੀ ਟਰੱਕ ਚਲਾ ਕੇ ਪੜ੍ਹਾਈ ਪੂਰੀ ਕੀਤੀ ਅਤੇ ਅੱਜ ਉਸ ਦਾ ਸੁਪਨਾ ਪੂਰਾ ਹੋ ਗਿਆ ਹੈ। ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ, jagbani ਟੀਵੀ।